ਜੀ ਨਾ ਮਤੋੜੇ ਜੀ ਕਿਹੜਾ ਪਿੰਡ ਸੁੱਚਾ ਸਿੰਘ ਦਾ ਨਾਮ ਹੈ ਜੀ ਖਰੀਮਾਬਾਦ ਖੁਰਦ ਮੇਰਾ ਪਿੰਡ ਹੈ ਜੀ ਐਕਸੀਡੈਂਟ ਕਿ ਤੱਕ ਮੈਂ ਤੁਹਾਨੂੰ ਪਾਉਂ ਨੀ ਤੋਂ ਅੱਗੇ ਇਹ ਮੇਰੇ ਭਤੀਜੇ ਨੇ ਮੈਂ ਤਾਂ ਆਇਆ ਲਾਣਾ ਉਹਦਾ ਜੀ ਗੁਰਵਿੰਦਰ ਗੁਰਵਿੰਦਰ ਸਿੰਘ ਦਾ ਉਹਦਾ ਮੁੰਡੇ ਦਾ ਜੀ ਰਵੀ ਗੁਰਵਿੰਦਰ ਦਾ ਰਵੀ ਇਹ ਨਾਮ ਹੈ ਜੀ ਇਹ ਰਾਤ ਤੇ ਕੱਲ ਕਿਤੇ ਪਿੰਡੋਂ ਗਏ ਨੇ ਜੀ ਤੇ ਇਹ ਸੰਦਾਲੇ ਤੋਂ ਗੱਡੀ ਤੋਂ ਮਲਵਾ ਰਹੇ ਸੀ ਅਸੀਂ ਪਿੰਡ ਨੂੰ ਆ ਰਹੇ ਸੀ ਤੇ ਰਸਤੇ 'ਚ ਇਹਨਾਂ ਵੀ ਵੀ ਸਾਨੂੰ ਪਤਾ ਲੱਗਿਆ ਵੀ ਰਾਤ ਦੇ ਨੇ ਟੋੜਾ ਐਕਸੀਡੈਂਟ ਹੋ ਗਿਆ ਨੰਦਾ ਸਾਨੂੰ ਸਵੇਰੇ 7:30 ਵਜੇ ਪਤਾ ਲੱਗਿਆ ਇਹ ਤੁਹਾਡੇ ਤੀਜੇ ਦੀ ਜਗ੍ਹਾ ਕਹਿੰਦੀ ਅਸੀਂ ਹਟ ਗਿਆ ਵੀ ਉਹਦਾ ਤੇ ਜਗ ਦੇਖੋ ਜਦੋਂ ਅਸੀਂ ਦੇਖਿਆ ਸੀ ਤਾਂ ਇਹਨਾਂ ਦਾ ਐਕਸੀਡੈਂਟ ਵੈਸੇ ਇਹਨਾਂ ਦੀ ਡਾਸ਼ਾਉਂ ਘੁੱਟ ਗਈ ਐ ਤੋੜਾ ਡਾਸ਼ਾ ਬਈ ਹੋ ਜਣੇ ਸੀ ਤੇ ਜਗ ਦੇ ਦਾ ਦੋਸ ਹੀ ਵਿੱਚ ਵਿੱਚ ਇਹ ਬੰਦਾ ਕੀ ਆ ਤੀਜਾ ਕੋਈ ਦੱਸਦੇ ਨੇ ਸਾਨੂੰ ਬਾਰੇ ਪਤਾ ਕੋਈ ਨਹੀਂ ਕੋਈ ਮੌਕੇ ਤੇ ਡੈਥ ਹੋ ਗਿਆ ਨਾ ਮੌਕੇ ਤੇ ਡੈਥ ਹੋ ਗਿਆ ਇਹਨਾਂ ਦੀ ਮੌਕੇ ਤੇ ਮੇਰਾ ਨਾਮ ਸੰਸਿੰਗਾ ਜੀ ਇਹ ਰਾਤ ਨੂੰ ਹੋਇਆ ਜੀ ਕੰਮ 12 1 ਵਜੇ ਦਾ ਇਹਨਾਂ ਤੋਂ ਵੀ ਸੰਪਾਸੇ ਬេរਵਾ ਲੱਗਿਆ ਕੋਣ ਸੀ ਮੇਰਾ ਮੁੰਡਾ ਕਿਹਨੇ ਕੀ ਨਾਮ ਸੀ ਆਰਸ਼ੀ ਰੀਸਿੰਗ ਜੀ ਨੂੰ 23 ਸਾਲ ਸੀ ਕਿੱਥੋਂ ਜਾ ਰਹੇ ਸੀ ਉਹ ਇਹ ਕੋਈ ਪੁਰਾਣੀ ਕਿੱਥੋਂ ਗਏ ਨੇ ਕਿੱਥੋਂ ਨਹੀਂ ਗਏ ਘਰੋਂ ਕਿੰਨੇ ਵਜੇ ਗਏ ਸੀ ਇਹ ਵੀ ਨਹੀਂ ਦੱਸਾਇਆ ਇਹਨਾਂ ਨੇ ਕੀ ਕਰ ਮਗਰ ਮੈਂ ਰਾਹ ਅੱਧਾ ਜਿਹਾ ਫਾਈ ਕਰਦਾ ਮਛਾਲਾ ਮਨ ਕੀ ਚਾਰਾਣਾ ਮੈਂ ਹਾਂਜੀ ਕੀ ਘਟਨਾ ਵਾਪਰੀ ਸੀ ਜੀ ਰਾਤ ਮੈਂ ਤਾਂ ਜਦ ਆਇਆ ਕਰੀ ਵੀ ਉਹਨਾਂ ਦਾ ਖੰਡ ਲਾਇਟ ਪਈ ਆ ਜਿਹੜਾ ਹੱਥ ਤੇ ਲੱਗਿਆ ਮੋਟਰਸਾਈਕਲ ਉਹਨਾਂ ਦਾ ਅੱਛਾ ਕੌਣ ਸੀਗੇ ਨੌਜਵਾਨ ਸੀ ਨਾ ਨਹੀਂ ਫਿਰ ਮੈਨੂੰ ਪੁਲਿਸ ਵਾਲੇ ਇਹਨਾਂ ਦੇ ਪਰਿਵਾਰ ਆਇਆ ਮੇਰੀ ਗੱਡੀ ਲੈ ਕੇ ਜਾ ਕੇ ਦੇਖਿਆ ਇਹ ਦਰਖਤ ਦੇ ਨਾਲ ਬਾਣ ਫਸੇ ਸੀ ਉੱਪਰ ਦੇ ਪਾਸੇ ਲਾਈਟ ਲੂਟ ਅੱਖਾਂ ਜਪੈਣ ਕਰਕੇ ਨਹੀਂ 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 ਉਹ ਹੀ ਇਹ ਮੁੰਡੇ ਰਾਤ ਨੂੰ 2:30 ਵਜੇ ਹੋਇਆ ਹੈ 2:30 ਵਜੇ ਦੇ ਆ 2:30 ਵਜੇ ਇਹ 3:00 ਚ ਵਜਿਆ ਆ ਜਰਾ ਜਰਾ 3:00 ਵਜਿਆ ਆ 2:00 2:00 ਰਾਤੇ ਪੂਰੇ ਹੋ ਗਏ ਸਵੇਰੇ ਦੇਖਿਆ ਆ ਅਨੰਦ ਨਾਲ ਸਵੇਰੇ ਮੇਰਾ ਪਿੰਡ ਘੁੰਮਣਾ ਹੈ ਮੇਰਾ ਨਾਮ ਅਨਵਿਰ ਸਿੰਘ ਦਾ ਜੀ ਜਿਹਨਾਂ ਦਾ ਐਕਸੀਡੈਂਟ ਹੋਇਆ ਉਹ ਮੇਰਾ ਸਾਲਾ ਦੀ ਗਈ ਤੇ ਉਹਨਾਂ ਦੀ ਭੈਣ ਮੇਰੇ ਘਰੇ ਵਾਈ ਵੀ ਹੈ ਜੀ ਕੀ ਨਾਮ ਉਹਦਾ ਨਾਮ ਅਰਸ਼ਦੀਪ ਸਿੰਘ ਦੀ ਹੈ ਜੀ ਉਮਰ ਕਿੰਨੀ ਹੈ ਜੀ ਉਮਰ ਵੀ 22 ਸਾਲ ਦੇ ਲਗਭਗ ਉਮਰ ਹੈ ਆਨਮੈਰਿਡ ਨੇ ਨਹੀਂ ਮੈਰਣ ਨਹੀਂ ਕਿੰਨੀ ਕਿਤੇ ਰੁਕ ਗਏ ਤੇ ਸਾਲਕ ਬਿਆਨ ਹੋ ਗਿਆ ਜੀ ਕੀ ਘਟਨਾ ਹੋਈ ਸੀ ਇਹ ਰਾਤੀ ਮਤਲਬ ਕਿ ਨਿਕਲੇ ਤੀਗੇ ਤੇ ਘਰੋਂ ਰਾਤੀ ਇਹਨਾਂ ਦੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਜੀ ਕਿੱਥੇ ਹੋਇਆ ਐਕਸੀਡੈਂਟ ਐਕਸੀਡੈਂਟ ਆਪਣੀ ਗੱਡੀ ਵਾਲੀ ਨਾਲ ਡੱਬ ਕੇ ਹੋਇਆ ਜੀ ਹੁੰਡਾਈ ਏਜੰਸੀ ਦੇ ਨਾਲ ਹੀ ਥੋੜਾ ਇੱਧਰ ਪਿੱਛੇ ਆ ਕੇ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਸਵੇਰ ਫੋਨ ਗਿਆ ਜੀ ਕਹਿੰਦੇ ਤੇ ਉਹ ਕਹਿੰਦੇ ਵੀ ਰਾਤ ਦਾ ਮਿਲ ਨਹੀਂ ਰਹੇਗਾ ਵੀ ਅਰਸ਼ ਮਿਲ ਨਹੀਂ ਰਹੇਗਾ ਜੀ ਉਹਨੂੰ ਰਾਤ ਦੇ ਲੱਭਦੇ ਫਿਰਦੇ ਆ ਤੇ ਚਲੋ ਸਵੇਰ ਫੋਨ ਗਿਆ ਤੇ ਮੈਂ ਫੋਨ ਸੁਣ ਕੇ ਚਲੋ ਮੈਂ ਵੀ ਆਇਆ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਆ ਚਲੋ ਮੈਂ ਆਇਆ ਫਿਰ ਮੈਨੂੰ ਰਾਸਤੇ 'ਚ ਫੋਨ ਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਇੱਧਰ ਮੈਨੂੰ ਰਾਜ ਮੀਲੇ ਚਲੋ ਮੈਂ ਉੱਥੇ ਖੜ ਗਿਆ ਤੇ ਉਦੋਂ ਇਹ ਪੂਰੇ ਹੋ ਚੁੱਕੇ ਸੀ ਕਿੱ데 ਸੀ ਮੈਂ ਬਸ ਸੀਗੇ ਮੋਟਰ ਉੱਤੇ ਮੋੜ ਸਾਹ ਤੇ ਦੋ ਜਣੇ ਧੀਗੇ ਦੂਸਰੇ ਨੇ ਦੋਸਤ ਸੀਗੇ ਕੌਣ ਸੀ ਹਾਂਜੀ ਉਹ ਮੁੰਡਾ ਇਹਦਾ ਸ਼ਾਇਦ ਦੋਸਤ ਹੀ ਹੋਣਾ ਈ ਜੀ ਨਾ ਉਹਨੂੰ ਰਵੀ ਕਹਿੰਦੇ ਨੇ ਕੋਈ ਸ਼ੀ ਉਹਨਾਂ ਦੀ ਮੌਕੇ ਤੇ ਦੇਖੋ ਇਹ ਨਹੀਂ ਆਪਾਂ ਨੂੰ ਪਤਾ ਦੇਖੋ ਚਾਂਸ ਰਾਤ ਦਾ ਰਾਤ ਦਾ ਜਦੋਂ ਕਿਸੇ ਨੂੰ ਮਿਲੀ ਨਹੀਂ ਕਿ ਰਾਤ ਦੇ ਕਿਉਂਕਿ ਖੱਡੇ ਚ ਗਿਰੇ ਪਏ ਸੀਗੇ ਜੇ ਬੱਚੇ ਵੀ ਹੋਣਗੇ ਰਾਤੀ ਕੀ ਪਤਾ ਹੁਣ ਤੜਫ ਕੇ ਮਰਨਿਆ ਜਾਂ ਕਿਵੇਂ ਜਦੋਂ ਕਿਸੇ ਨੇ ਦੇਖੀ ਨਹੀਂਗੇ ਇਹ ਵੀ ਕਹਿ ਸਕਦਾ ਵੀ ਕੋਈ ਵੱਡੀ ਪੇਟ ਮਾਰ ਲਿਆ ਦੇਖੋ ਹਾਲ ਤਾਂ ਫਿਲਹਾਲ ਆਪਾਂ ਕੁਝ ਨਹੀਂ ਕਹਿ ਸਕਦੇ ਆ ਮੈਂ ਕਿਸੇ ਨੂੰ ਕਹੀ ਆ ਆਪਾਂ ਜਦੋਂ ਆਪਾਂ ਨੂੰ ਅਸਲੀ ਇਦਾਂ ਪਤਾ ਹੀ ਨਹੀਂਗਾ ਵੀ ਅਸਲ ਚ ਹੋਇਆ ਕੀ ਮੇਰਾ ਨਾਮ ਜੋਰਾਵਰ ਸਿੰਘ ਹੈ ਜੀ ਪਿੰਡ ਮੇਰਾ ਖਾਨਪਰਾਏ ਜ਼ਿਲ੍ਹਾ ਮੇਰਾ ਫਤਿਹਗੜ੍ਹ ਸਾਹਿਬ ਹੈ ਜੀ ਤੇ ਇਹ ਮੇਰੇ ਚਾਚਾ ਜੀ ਦਾ ਬੇਟਾ ਸੀਗੇ ਕੀ ਨਾਮ ਹੈ ਜੀ ਹਰਛੀ ਦੀ ਵੀ ਕੀ ਘਟਨਾ ਹੋਈ ਸੀ ਘਟਨਾ ਇਹ ਸੰਤਾ ਨੂੰ ਸਵੇਰੇ ਫੋਨ ਆਇਆ ਸੀਗਾ ਵੀ ਇੱਦਾਂ ਇੱਦਾਂ ਡੈਥ ਹੋ ਗਈ ਸੰਤਾ ਇਹ ਵੀ ਨਹੀਂ ਤਾਂ ਪਤਾ ਵੀ ਐਕਸੀਡੈਂਟ ਹੋ ਗਿਆ ਜੀ ਸੰਤਾ ਉਰੇ ਆ ਕੇ ਪਤਾ ਲੱਗਿਆ ਵੀ ਆ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ ਕੀ ਜੰਤੂ ਸੀ ਮੌਕੇ ਤੇ ਕੇਵੋ ਕੀ ਦੇਖਿਆ ਉੱਥੇ ਮੌਕੇ ਤੇ ਮੈਂ ਤਾਂ ਜੀ ਹੁਣ ਹੀ ਪਹੁੰਚਿਆ ਸਿੱਧਾ ਹਸਪੀਟਲ ਜੀ ਆਇਆ ਕੀ ਘਟਨਾ ਤੁਸੀਂ ਸੁਣਾਓ ਸੋਨਿਆ ਵੀ ਕਹਿੰਦੇ ਵੀ ਐਕਸੀਡੈਂਟ ਹੀ ਹੋਇਆ ਵੀ ਇਹ ਮੈਂ ਤਾਂ ਇਹ ਵੀ ਨਹੀਂ ਪਤਾ ਵੀ ਕਾਦ ਲੈ ਜਾਂਦੇ ਚੱਕ ਕੇ ਕਰ ਨਹੀਂ ਅਸਤਾ ਸਿੱਧਾ ਉਰੀ ਪਹੁੰਚੇ ਮੈਂ ਲਾਈਟ ਅੱਖਾਂ ਚ ਪੈਣ ਦਾ ਖਤਸਾ ਜਤਾਇਆ ਹੋ ਸਕਦਾ ਜੀ ਇਹ ਦਰਖਤ ਦੇ ਵਿੱਚ ਲੱਗੇ ਹੋਏ ਸੀ ਹਾਂਜੀ ਕਹਿੰਦੇ ਦਰਖਤ ਚ ਲੱਗੇ ਹੋਏ ਸੀ ਮੋਟਰਸਾਈਕਲ ਤੇ ਸੀ ਹਾਂਜੀ ਹਾਂਜੀ ਕਿੱਥੋਂ ਕਿੱਥੇ ਜਾ ਰਹੇ ਸੀ ਇਹ ਸਮਰਾਲੇ ਤੋਂ ਹੀ ਆਪਣੇ ਪਿੰਡ ਜਾ ਰਹੇ ਸੀਗੇ ਰਾਤ ਨੂੰ ਅੱਛਾ ਹਾਂਜੀ ਆਈ ਦੋ ਕੀ ਨਾ ਡਾਕਟਰ ਨਾਲ ਇਹ ਕਿਹੜੀ ਦੁਰਘਟਨਾ ਹੋਈ ਹੈ ਕੀ ਨਾਮ ਦਾ ਸਰ ਦੋ ਮੁੱਦੇ ਸੀਗੇ ਰਾਤੀ ਸਮਰਾਲੇ ਤੋਂ ਮਛਵਾੜੇ ਜਾ ਰਹੇ ਸੀਗੇ ਉਹਨਾਂ ਦਾ ਦੋ ਡਰੱਗਾਂ ਵੱਜੇ ਐਕਸੀਡੈਂਟ ਹੋਇਆ ਤੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ ਦੋਨੋਂ ਬਾਡੀ ਆਪਾਂ ਮੌਤ ਸਰੀਰ ਸ਼ਿਫਟ ਕੀਤੀ ਹੋਈ ਹੈ ਤੇ ਅੱਜ ਪੋਸਟਮੋਰਮ ਇੱਕ ਅਰਸ਼ਦੀਪ ਸਿੰਘ ਹੈ ਤੇ ਇੱਕ ਅਰਵਿੰਦਰ ਸਿੰਘ ਹੈ ਇਸ ਇੱਕ ਹੈਗਾ 24 ਸਾਲ ਦਾ ਇੱਕ ਹੈਗਾ 20 ਸਾਲ ਕਿੱਥੇ ਲਿਡਰ ਕਰਦਾ ਹੋਇਆ ਲੱਗੇ ਰਿਹਾ ਸੀ ਮਾਛਵੜਾ ਰੋਡ ਹੈਗਾ ਉੱਥੇ ਇਹ ਰੇਕਸ ਹੋ ਗਿਆ ਪੋਸਟ ਇਟ ਇੱਕ ਐਕਸੀਡੈਂਟਲ ਕੇਸ ਆਇਆ ਹੈ ਇਹਨੇ ਬੜੇ ਨਾਲ ਵਾਕਿਆ ਤੇ ਕਾਫੀ ਦੀ ਕੀ ਚੈਟ ਹੈ ਕਿਵੇਂ ਨਾ ਵਾਕਿਆ ਰਾਤ ਆਵੇਗਾ ਜੀ 1:2 ਹੋਵੇਗਾ ਯਾਨੀ ਪਤਾ ਰਾਤ ਇਹਨੇ ਸਵੇਰੇ ਦੱਸਿਆ ਪੁਲਿਸ ਵੀ ਨਹੀਂ ਸਾਨੂੰ 7 ਵਜੇ ਦੇ ਕਰੀਬ ਪਤਾ ਲੱਗਿਆ ਜਦੋਂ ਤੇ ਐਕਸੀਡੈਂਟ ਦਾ ਮੌਤਾ ਹੋਨੇ ਬੰਨਿਆ ਨੇ ਹੁੰਡੇ ਹੀ ਹੈ ਜਿਹੜੀ ਗੱਡੀ ਉਸਦੇ ਕੋਲ ਥੋੜੇ ਨਾਲ ਹੀ ਹੈ ਫਿਰ ਜਾ ਕੇ ਦੇਖਿਆ ਤਾਂ ਇਹ ਦੋ ਮੁੰਡੇ ਸੀ ਮੋਟਰਸਾਈਕਲ ਦੇ ਇੱਕ ਮੁੰਡਾ ਦਾ ਹੈਗਾ ਜੀ ਹਰਸ਼ਵੀਰ ਸਿੰਘ ਸੈਂਸੋ ਵਾਲ ਕਲਾ ਦਾ ਦੂਸਰਾ ਹੈਗਾ ਜੀ ਨਾ ਗੁਰਵਿੰਦਰ ਸਿੰਘ ਰੀਮਾਵਾਦਪੁਰ ਦਾ ਇਹ ਮੋਟਰਸਾਈਕਲ ਦੇ ਵੀ ਮੇਰੇ ਨਾਲ ਜਿਹੜਾ ਦਰਖਤ ਵਿੱਚ ਵੱਜਣ ਕਰਕੇ ਮੋਹਰੇ ਦੇ ਵੱਡੀ ਦੇ ਲੱਕਾ ਪੈਣ ਦਾ ਦਰਖਤਾਂ ਵਿੱਚ ਵੱਜਣ ਕਰਕੇ ਮੈਂ ਮੌਜੂਦ ਹਾਂ ਇਹ ਦੋਵੇਂ ਸਵਾਰ ਜੀ ਹਾਂ ਦੇਖਿਆ ਜਾ ਰਿਹਾ ਇਹ ਅਧਰੋ ਬੜੀ ਬੋੜਾ ਨੂੰ ਪਿੰਡੋਂ ਜਾਂਦੇ ਹੋਣਗੇ ਮੱਛਬੜੇਵਾਲ ਵਿੱਚ ਕੁਝ ਪਤਾ ਲੱਗਿਆ ਕਿ ਤੀਸਰਾ ਬੰਦਾ ਕਿਉਂਕਿ ਜੁੱਤੀਆਂ ਤਿੰਨ ਜੋੜੇ ਪਾਏ ਗਏ ਨੇ ਮੈਂ ਨਹੀਂ ਹਲੇ ਉਹ ਮਦਦ ਨੇ ਬਾਕੀ ਪੜਤਾਲ ਚੱਲ ਰਹੀ ਹੈ ਜਦੋਂ ਗੱਲ ਸਾਹਮਣੇ ਆਈ ਟੋਪੋਸ ਆਲਦੀ ਗੱਡੀ ਦਾ ਡੋਇਨ ਇਹ ਜਿਹੜਾ ਕਾਰਨ ਲੈਟ ਖੇ ਪੈਣ ਹਾਂਜੀ ਗੱਡੀ ਦਾ ਲੈਟ ਆਖਣਾ ਪੈਣ ਕਰਨਾ ਤੇ ਉਹ ਵੱਡੀਆਂ ਮਦਦ ਲੈਟ ਪੈਣ ਦਾ ਨਹੀਂ ਟੱਛੀ ਜਾ ਕੇ ਟ੍ਰਾਫਿਕ ਇੰਨਾ ਮੋਟਰਸਾਈਕਲ ਬਚਾ ਉਹਨਾਂ ਦੇ ਕੋਲੋਂ